ਇਸ਼ਕਮਾਰ ਜੀ ਪਰਹਾਲ ਦੇ ਰਹਿਣ ਵਾਲੇ ਜੀ ਬਾਕੀ ਮੁਸ਼ਕਿਲ ਤਾਂ ਤੁਸੀਂ ਦੇਖ ਹੀ ਲਈ ਆ ਬਾਕੀ ਠੀਕ ਹੈ ਵੱਧ ਤੋਂ ਵੱਧਰ ਸਥਿਤੀ ਹੈ ਪੁੱਛਣ ਵਾਲਾ ਕੋਈ ਨਹੀਂ ਜਿਹੜੀ ਵੀ ਪੋਲੀਟਿਕਲ ਪਾਰਟੀ ਆਂਦੀ ਆ ਉਹ ਸਿਰਫ ਵੋਟਰਾਂ ਦੇ ਟਾਈਮ ਆਂਦੀ ਆ ਤੇ ਬਸ ਬਣਾ ਵੋਟਰ ਲੈ ਕੇ ਫਿਰ ਚਲ ਜਾਂਦੀ ਆ ਆਬਾਦੀ ਦੇ ਵਿੱਚ ਸੱਤ ਪਿੰਡ ਨੇ ਪਰ ਲੋਕੀ ਵਿਚਾਰੇ ਕੋਈ ਸਹੂਦਤ ਨਹੀਂ ਹੁੰਦੀ ਵਜ੍ਹਾ ਕਰਕੇ ਚੰਗੀ ਉਹਦੇ ਕਰਕੇ ਲੋਕੀ ਛੱਡ ਛੁੱਟ ਕੇ ਦੇ ਨੇ ਜਿੰਦੇ ਵਿੱਚ ਅਸੀਂ ਵੀ ਆ ਅਸੀਂ ਵੀ ਨਹੀਂ ਇੱਥੇ ਰਹਿੰਦੇ ਸਾਡੀ ਜ਼ਮੀਨ ਇੱਥੇ ਹੈ ਤਿੰਨ ਮਹੀਨੇ ਦਾ ਰਿਟਰਨ ਚਾ ਤੇ ਚਕੋਣਾ ਸਾਢੇ 4 4 ਸਾਢੇ 4 ਮਹੀਨੇ ਆ ਇਹ ਪੋਲੀਟੀਕਲ ਜਿਹੜਾ ਐਮਐਲਏ ਬਣੇ ਦਾ ਉਹਨਾਂ ਬਣ ਨਹੀਂ ਦੇਣਾ ਜਿਹੜਾ ਨਹੀਂ ਬਣਿਆ ਉਹਨਾਂ ਕੰਨਾ ਬਣਾਓ ਬਸ ਬਸ ਇਹੋ ਸਥਿਤੀ ਹੈ ਪੈਸਾ ਪਰਾ ਰਹੇ ਸਾਡੀ ਫੋਟੋ ਇਹੋ ਹੀ ਰਹਿਣੀ ਹੈ ਉਹਨੇ ਬੇੜੀ ਵਾਲਾ ਜਦੋਂ ਆਏਗਾ ਉਹਦਾ ਇੱਛਾ ਹੋਏਗੀ ਤਾਂ ਆਏਗਾ ਜਿਉਂਕੇ ਸਰਕਾਰੀ ਮਲਾਇਆ ਲੋਕਾਂ ਨੇ ਪੈਸੇ ਇਕੱਠੇ ਕਰਕੇ 100-100 ਰੁਪਿਆ ਪਾ ਕੇ ਤੇ ਫੇਰ ਬੇੜੀ ਬਨਵਾਇਦੀ ਹੈ ਜੀ ਲੋਕੀ ਕਹਿੰਦੇ ਵੀ ਸਰਕਾਰ ਨੇ ਸਰਕਾਰ ਦੱਸੇ ਨਾ ਵੀ ਕਿਹੜਾ ਚੱਕ ਟਿਆ ਕਿਹੜੇ ਚੱਕ ਤੇ ਸਾਨੂੰ ਬੇੜੀ ਮਿਲੀ ਹੈ ਕੋਈ ਚੱਕ ਨਹੀਂ ਟਿਆ ਕੋਈ ਪੈਸਾ ਨਹੀਂ ਅਜੇ ਚਾ ਘਟਿਆ ਹੈਗਾ ਤੇ ਆਪਣੇ ਘਰ ਹੀ ਚਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ ਬਹੁਤ ਮਾੜੀ ਸਥਿਤੀ ਹੈ ਜੀ ਬਹੁਤ ਮਾੜੀ ਇਸ ਵਿਸ਼ੇ ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ ਜੇ ਕਿਸੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ ਸਭ ਸੁਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮਨਾਮ ਸਾਥ ਹੋ ਜਾਂਦਾ ਉਹਦਾ ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀਐਸਐਫ ਵਾਲੇ ਹੈਲਪ ਕਰ ਦੇਣ ਫਿਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ ਬਸ ਹਰ ਵਾਰੀ ਬੰਦਾ ਜੀ ਇਲੈਕਸ਼ਨ ਤੇ ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ ਇਹ ਤੋਂ ਤਾਂ ਕੋਈ ਹੁੰਦਾ ਵੀ ਪੈਸੇ ਮਨਜ਼ੂਰ ਆ ਗਏ ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਤੇ ਪਰ ਆਂਦੇ ਹੁੰਦੇ ਕੰਮ-ਕੁਮ ਕੋਈ ਨਹੀਂ ਲੱਗਾ ਬੇੜੀ ਦਾ ਸਾਰਾ ਦੀ ਬਸ ਇਹ ਹੁਣ 2 ਘੰਟੇ ਰਹੀਏ 1 ਘੰਟਾ ਰਹੀਏ 10 ਮਿੰਟਾਂ ਚ ਜਲ ਜੀਏ ਅਗਰ ਪਾਣੀ ਜੇ ਵੱਜ ਜਾਂਦਾ ਪਾ ਇੱਥੇ ਦਰਿਆ 'ਚ ਤੇ ਫਿਰ ਬੇੜੀ ਵੀ ਰੁਕ ਜਾਂਦੀ ਬੇੜੀ ਰੁਕ ਜਾਣੀ ਜੀ ਨੂੰ ਦੱਸੋ ਫਿਰ ਕਿਹਨੇ ਬੈਠਣਾ ਬੇੜੀ 'ਤੇ ਫਿਰ ਕਿੱਦਾਂ ਰਹਿੰਦੇ ਜੀ ਫਿਰ ਹਾਰ ਵਾਲੇ ਹਾਰ ਪਾਰ ਵਾਲੇ ਪਾਰ ਕਿਸੇ ਨੇ ਨਹੀਂ ਪੁੱਛਣਾ ਬਹੁਤ ਮਾੜੀ ਸਥਿਤੀ ਇਹ ਤੋਂ ਲੱਗ ਲੇ ਪਿੰਨਾ ਤੋਂ ਕੋਲੇ ਪਾਸੇ ਪਾਕਿਸਤਾਨ ਹੈ ਜੀ ਹਾਂ ਜੀ ਪਾਕਿਸਤਾਨ ਹੈ ਜੀ ਮੇਰਾ ਨਾਮ ਰਮਨ ਕੁਮਾਰ ਆ ਮੇਰਾ ਪਿੰਡ ਭਰਿਆਲਾ ਅੰਜ ਦਰਿਆ ਦੇ ਪਾਰ ਹੀ ਦੇ ਇਸ ਲਈ ਮੁਸ਼ਕਲ ਪੋਲ ਚੁਕਰੇ तकरीबन 10 ਦਿਨ ਹੋ ਗਏ ਕਿ ਹਮ ਬਸਾਤਾ ਹੁਣ ਪੋਲੋ तकरीबन 4 ਮਹੀਨੇ ਚੁੱਕਿਆ ਰਹਿਣਾ ਤੇ ਵਿੱਚ ਪਾਣੀ ਦਾ ਵੀ ਤਾੜ ਚੜਾਫ ਘਟਵਾਦ ਹੁੰਦਾ ਰਹਿਣਾ ਤੇ ਕਈ ਵਾਰ ਤਾਂ 2-3-3 ਦਿਨ ਬੇੜੀ ਨੇ ਪੈਂਦੀ ਆ ਜੀ ਪਾਣੀ ਦਾ ਓਵਰਫਲੋ ਹੋ ਰੰਦਾ ਮਤਲਬ ਤੇ ਲੋਕੀ ਫਿਰ ਇੱਧਰ ਆਂਦੇ ਕੇਵਲ ਪਿੰਡ ਦੇ ਵਿੱਚ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਲ ਹੁੰਦਾ ਬੱਚੇ ਸਕੂਲ ਜਾਣੇ ਪਾਉਂਦੇ ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ ਪਸਟ ਉਸ ਤੋਂ ਬੜਾ ਕੇ ਸਕੂਲ ਨਹੀਂ ਆ ਗਿਆ ਹੁਣ ਕੋਈ ਬੱਚਾ ਜਾਏ ਤੇ ਹੁਣ ਚੰਕਰਾ ਲਾ ਕੇ ਪਿੰਡ ਬੰਦਾ ਦੇ ਸਕੂਲ ਆ ਗਿਆ ਪਲਾਸਟਿਕ ਨਾਲ ਕੋਈ ਬੱਚਾ ਜਾਂ ਗਰਲਸ ਜਾਂ ਬॉयਸ ਕਿੱਦਾਂ ਜਾਣ ਕੇ ਦਰਾ ਪਰ ਕਰਕੇ ਉਹਨਾਂ ਦਾ ਬੜਾ ਮੁਸ਼ਕਿਲ ਹੈ ਪੜ੍ਹਾਈ ਦੇ ਲੈਵਲ ਤੇ ਬਿਲਕੁਲ ਜ਼ੀਰੋ ਹੈ ਐਮਰਜੈਂਸੀ ਪੈਂਦੇ ਕੋਈ ਮਤਲਬ ਇਸ ਤੇ ਨਹੀਂ ਹੈਗਾ ਜੇ ਵੈਸੇ ਹੀ ਬੀਐਸਐਫ ਸਾਡੇ ਲਾਗੇ ਯੂਨਿਟਾਂ ਜੇ ਉਹ ਥਰੂ ਕੋਈ ਟ੍ਰੀਟਮੈਂਟ ਹੋ ਜੇ ਤਾਂ ਉਹ ਭੋਜਨ ਅਤੇ ਬੜਾ ਮੁਸ਼ਕਿਲ ਨਹੀਂ ਆ ਪਰ ਆਉਂਦੇ ਜ਼ਿੰਦਗੀ ਬੜੀ ਮੁਸ਼ਕਿਲ ਹੈ ਤੁਹਾਡੇ ਸਾਹਮਣੇ ਹੀ ਆ ਹੁਣ ਇੱਥੇ ਵੇੜੇ ਵਿੱਚ ਬੈਠੇ ਆ ਪੁਰਾਤੋਂ ਇੱਕ ਇੱਕ ਘੰਟਾ ਲੱਜੇ ਦੋ ਘੰਟੇ ਲੱਜੇ ਕੋਈ ਪਤਾ ਨਹੀਂ ਜਦੋਂ ਬਲਾ ਆਣਗੇ ਬੇੜੀ ਚਲਾਣਗੇ ਫਿਰ ਉੱਥੇ ਜਾਣਗੇ ਦੋ ਘੰਟੇ ਫਿਰ ਉਧਰੋਂ ਜਿਹੜੇ ਆਣ ਵਾਲੇ ਬੰਦੇ ਆ ਉਹ ਵੀ ਵੇਟ ਕਰਨਗੇ ਉਹ ਵੀ ਇਚਾਰਾਨਗੇ ਕਾਰਾਂ ਵੱਲੋਂ ਤੁਹਾਨੂੰ ਵੀ 4-5 ਸਾਲ ਹੋ ਗਿਆ ਸੰਦੇਵ ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਝ ਵੀ ਲੱਗਿਆ ਹ ਇਸ ਤੱਕ ਕੋਈ ਅਪਡੇਟ ਨਹੀਂ ਆਇਆ ਹੁਣ ਹਵਾ 'ਚ ਗੱਲਾਂ ਚੱਲਦੇ ਪਈਆਂ ਕੁਝ ਕਹਿਣ ਸੀ ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰਪਾਰਟੀਆਂ ਇੱਥੇ ਆ ਕੇ ਬੜਾ ਵਾਦੇ ਕਰ ਦਈਆਂ ਹੀ ਪੁਲ ਬਣਾਵਾਂਗੇ ਇਹ ਕਰਾਂਗੇ ਉਹ ਕਰਾਂਗੇ بس ਜਦੋਂ VOTING ਹੋ ਜਾਂਦਾ ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ ਸਾਡੇ ਇੱਧਰੇ तकरीबन 7-8 ਪਿੰਡ ਆ ਬੜੇ ਮੁਸ਼ਕਿਲ ਹਾਲਾਤਾਂ ਚ ਰਹਿੰਦੇ ਆ ਉਹਨਾਂ ਨੂੰ ਇਹੀ ਕੁਝ ਜ਼ਮੀਨਾਂ ਪੈਲੀਆਂ ਕੁਝ ਕੋਈ ਰਸਬਣੀ ਖਾਦ ਵਗੈਰਾ ਜਾਂ ਕੁਝ ਲੈਣਾ ਹੋਵੇ ਤੇ ਬੜਾ ਮੁਸ਼ਕਲ ਹੁੰਦਾ ਉਹਨਾਂ ਨੂੰ ਤੇ ਹੁਣ ਬੇੜੀ ਦਾ ਸਫਰ ਕਰਦੇ ਬਸ ਤੇ ਹੁਣ ਬੇੜੀ ਦਾ ਸਫਰ ਆ ਬੇੜੀ ਜਾਇਗ ਤੇ ਪਾਰ ਜਾਵਾਂਗੇ ਨਹੀਂ ਤਾਂ ਕਿਤੇ ਬੱਜ ਅੰਦਰ ਬੇੜੀ ਬੰਦ ਹੋ ਉਸ ਤੋਂ ਦੋ-ਦੋ ਦਿਨ ਪੇੜੀ ਬੰਦ ਹੀ ਰਹੇ ਜਿਹੜਾ ਪਾਰ ਰੁਕ ਗਿਆ ਉਹ ਪਾਰ ਹੀ ਡੋਗੋਗਾ ਇੱਧਰ ਉੱਧਰ